ਸਤਿ ਸ਼੍ਰੀ ਅਕਾਲ ਜੀ, ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਅੱਜ ਜੋ ਮੈਂ ਤੁਹਾਨੂੰ ਸੂਟ ਦਿਖਾਵਾਂਗੀ, ਇਹ ਕੈਂਬਰਿਕ ਦੇ, ਪਿਓਰ ਕੈਂਬਰਿਕ ਦੇ ਹੋਣਗੇ ਤੇ ਇਸ ਦੇ ਨਾਲ ਟੈਬੀ ਲਾਈਨਿੰਗ ਦੇ ਦੁਪੱਟੇ, ਡਿਜੀਟਲ ਦੁਪੱਟੇ ਹੋਣਗੇ ਨਾ, ਤੇ ਇਸ ਦੀ ਕੀਮਤ ਦੋ ਹਜ਼ਾਰ ਪੱਚੀ ਹੋਵੇਗੀ। ਅਗਰ ਤੁਹਾਨੂੰ ਕੋਈ ਵੀ ਇਹਨਾਂ 'ਚੋਂ ਸੂਟ ਪਸੰਦ ਆਵੇ ਕਿ ਤੁਸੀਂ ਇਸ ਸੂਟ ਦਾ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਕੇ ਤੁਸੀਂ ਆਹ ਨੰਬਰਾਂ 'ਤੇ ਹੈ ਨਾ, ਗੂਗਲ ਪੇ ਨੰਬਰ ਸਾਡਾ ਹੈਗਾ ਹੈ nine four zero two five one double eight one four ਅਤੇ ਕੰਟੈਕਟ ਨੰਬਰ ਹੈਗਾ, ਸਿੰਪਲ ਫੋਨ 'ਤੇ ਤੁਸੀਂ ਕਰਨਾ ਕੰਟੈਕਟ ਮੇਰੇ ਨਾਲ, ਅਤੇ ਤੁਸੀਂ WhatsApp 'ਤੇ ਸਕਰੀਨਸ਼ਾਟ ਲੈਣੀ ਸੂਟ ਦੀ ਅਤੇ ਤੁਸੀਂ ਪੈਸੇ ਸਾਨੂੰ ਗੂਗਲ ਪੇ 'ਤੇ ਜਿੱਦਾਂ ਕਰ ਦੇਣੇ ਆ ਕਿ ਤੁਹਾਡੇ ਘਰ ਤੱਕ ਸੂਟ, ਤੁਹਾਡਾ ਕੋਈ ਪਿੰਡ ਹੋਵੇ, ਸ਼ਹਿਰ ਹੋਵੇ, ਤੁਹਾਡੇ ਘਰ ਤੱਕ ਕੋਈ ਤੁਹਾਡਾ ਕੋਈ ਪੈਸਾ ਨਹੀਂ ਚਾਰਜਸ ਹੋਊਗਾ, ਫ੍ਰੀ ਡਿਲੀਵਰੀ ਹੋਵੇਗੀ। ਦੋ ਹਜ਼ਾਰ ਪੱਚੀ ਵਿੱਚ ਅੱਜ ਦੇ ਸੂਟ ਹੋਣਗੇ, ਅੱਠ ਸੂਟ ਹੋਣਗੇ। ਡਿਜ਼ਾਈਨ ਆਲਮੋਸਟ ਇੱਕੋ ਜਿਹਾ ਹੈ, ਥੋੜ੍ਹਾ ਜਿਹਾ ਬੂਟੀ ਦਾ ਫਰਕ ਹੈ ਜਿੱਦਾਂ ਨਾ। ਤੇ ਦੇਖੋ, ਮੈਂ ਹੁਣ ਤੁਹਾਨੂੰ ਪਹਿਲਾ ਸੂਟ ਦਿਖਾਉਣ ਲੱਗੀ ਹਾਂ, ਤੁਸੀਂ ਨੰਬਰ ਨੋਟ ਕਰ ਲਓ। ਦੇਖੋ ਜੀ, ਸਭ ਤੋਂ ਪਹਿਲਾ ਸੂਟ ਦੇਖੋ, ਤੁਹਾਡੇ ਸਾਹਮਣੇ ਅਸੀਂ ਖੋਲ੍ਹ ਰਹੇ ਹਾਂ ਜਿੱਦਾਂ, ਤੇ ਵਾਈਨ ਕਲਰ ਹੈ। ਤੇ ਇਸ ਦੇ ਦੇਖੋ, ਆ ਕੋਲੋਂ ਦਿਖਾ ਰਹੇ ਹਾਂ, ਇਸ ਦੇ ਘੇਰੇ ਤੇ ਐਮਬ੍ਰੋਇਡਰੀ ਹੈ ਤੇ ਇਸ ਤਰ੍ਹਾਂ ਲਸਰਾਂ ਹੈ ਤੇ ਫਲਾਵਰ ਹੈ ਵਿੱਚ, ਗਲ ਤੇ ਕਢਾਈ ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ ਜਿੱਦਾਂ। ਤੇ ਇਹ ਸੂਟ ਤੁਹਾਡਾ ਇਹ ਸਾਰਾ ਆਲ ਓਵਰ ਹੋਵੇਗਾ। ਤੇ ਦੇਖ ਦੇਖੋ ਤੁਸੀਂ ਨਾ ਐਮਬ੍ਰੋਇਡਰੀ ਦੇਖੋ, ਬਹੁਤ ਹੀ ਵਧੀਆ ਹੈ ਜਿੱਦਾਂ ਨਾ। ਆਹ ਦੇਖੋ, Ramtex ਦਾ ਲੋਗੋ ਲੱਗਾ ਆ Ramtex ਤੇ। ਤੁਹਾਨੂੰ ਮਤਲਬ ਹਰ ਇੱਕ ਕੰਨੀ ਕੰਨੀ ਤੇ ਮੋਹਰ ਹੋਵੇਗੀ, ਕੋਈ ਵੀ ਤੁਹਾਨੂੰ ਫਿਕਰ ਨਹੀਂ ਤੁਸੀਂ ਕਰਨਾ। ਤੇ ਇਸ ਤਰ੍ਹਾਂ ਇਸ ਦੀ ਹਰ ਇੱਕ ਕੰਨੀ ਤੇ ਦੇਖੋ ਨਾ ਲੱਗੀ ਹੋਈ ਮੋਹਰ ਲੱਗੀ ਹੋਈ ਨਾ। ਕੈਮਰਿਕ ਪਿਓਰ ਹੈ, ਪਿਓਰ, ਇੱਥੇ ਕੋਈ ਲਾਈਨਿੰਗ ਨਹੀਂ ਲੱਗਣੀ। ਤੇ ਇਸ ਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਹੈ ਜਿੱਦਾਂ। ਤੇ ਦੋ ਆ ਦੇਖੋ, ਦੋ ਹਜ਼ਾਰ ਪੱਚੀ ਇਸ ਦੀ ਕੀਮਤ ਹੈ। ਤੇ ਦੁਪੱਟਾ ਇਸ ਦਾ ਮੈਂ ਖੋਲ੍ਹ ਰਹੀ ਹਾਂ ਕਿਉਂਕਿ ਅਸੀਂ ਤੁਹਾਡੇ ਸਾਹਮਣੇ ਫਰੈਸ਼ ਸੂਟ ਹੈ ਨਾ ਜਿਹੜੇ ਆ, ਤੇ ਇਹ ਨਹੀਂ ਕੋਈ ਪੁਰਾਣੇ ਪਏ ਆ ਸਾਡੇ ਕੋਲ। ਦੇਖੋ ਇਸ ਦੇ ਵਿੱਚ ਨਾ ਇਸ ਤਰ੍ਹਾਂ ਟੈਬੀ ਦੇ ਵਿੱਚ ਆ, ਦੇਖੋ ਕਿੰਨਾ ਪਿਆਰਾ। ਆਹ ਦੇਖੋ, ਮਾਡਲ ਦੀ ਤੁਸੀਂ ਪਿਕ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਹੀ ਤੁਹਾਡਾ ਸੂਟ ਤੁਸੀਂ ਕਿਸੇ ਤਰ੍ਹਾਂ ਪੈਂਟ ਬਣਾਉਣੀ ਆ, ਸਲਵਾਰ ਬਣਾਉਣੀ ਆ, ਜੋ ਵੀ ਕੁਝ ਬਣਾਉਣਾ ਤੁਸੀਂ ਨਾ ਬਣਾ ਸਕਦੇ ਹੋ। ਦੇਖੋ ਕਿੰਨਾ ਪਿਆਰਾ ਨਾ, ਦੁਪੱਟਾ, ਦੁਪੱਟੇ ਦੀ ਗ੍ਰੇਸ ਇੰਨੀ ਜ਼ਿਆਦਾ ਸੋਹਣੀ ਆ ਨਾ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਛੋਟੀਆਂ ਛੋਟੀਆਂ ਵਿੱਚ ਵੀ ਜਿੱਦਾਂ ਬਰੀਕ ਬਰੀਕ ਲਾਈਨਾਂ ਆ ਤੇ ਦੇਖੋ ਲੇਸ ਵਰਕ ਕਿੰਨਾ ਵਧੀਆ ਨਾ। Ramtex ਦੇ ਸੂਟ ਤੁਸੀਂ ਬਿਲਕੁਲ ਬੇਝਿਜਕ ਹੋ ਕੇ, ਨਿਧੜਕ ਹੋ ਕੇ ਲਿਆ ਕਰੋ ਤੇ ਤੁਹਾਨੂੰ ਇਹਨਾਂ ਤੇ ਕੋਈ ਵੀ ਕੋਈ ਐਮਬਰਾਇਡਰੀ, ਕੋਈ ਕੁਛ ਨਹੀਂ, ਕੁਛ ਵੀ ਜਿੱਦਾਂ ਕਰਾਉਣ ਦੀ ਲੋੜ ਨਹੀਂ, ਕਿਉਂਕਿ ਹਜੇ ਗਰਮੀ ਕਾਫੀ ਪੈਂਦੀ ਆ। ਇਸ ਲਈ ਹਜੇ ਮਤਲਬ ਤੁਹਾਡੇ ਦੋ ਮਹੀਨੇ ਹੈ ਨਾ ਜਿੱਦਾਂ ਮਤਲਬ ਗਰਮੀ ਪੈਣੀ ਆ। ਤੇ ਦੇਖੋ ਚਾਰੇ ਪਾਸੇ ਇਸ ਦੀ ਲੇਸ ਦਾ ਵਰਕ ਹੈ ਤੇ ਇਸ ਦੇ ਜਿੱਦਾਂ ਬਾਰਡਰ ਬਹੁਤ ਸੋਹਣੇ ਬਣੇ ਹੋ, ਵਿੱਚ ਸਾਰੇ ਐਮਬਰਾਇਡਰੀ ਆ। ਦੇਖੋ ਜੀ, ਦੇਖ ਲਏ ਜੀ ਸੂਟ ਜਿੱਦਾਂ ਤੁਸੀਂ। ਇਹ ਇਹ ਹੈਗਾ ਨੰਬਰ ਵਨ, ਇੱਕ ਨੰਬਰ, ਠੀਕ ਹੈ ਜੀ, ਇੱਕ ਨੰਬਰ ਹੈ ਜੀ, ਆਂਦਾ ਹੈ ਜੀ, ਦੇਖੋ, ਠੀਕ ਹੈ ਜੀ। ਤੇ ਦੂਸਰਾ ਕਲਰ ਤੁਹਾਨੂੰ ਆ ਮੂੰਗੀਆ ਕਲਰ ਹੋਵੇਗਾ ਤੇ ਇਸ ਦਾ ਦੋ ਨੰਬਰ ਹੋਵੇਗਾ ਤੇ ਇਸ ਦੇ ਵੀ ਸੇਮ ਐਸੇ ਤਰ੍ਹਾਂ ਹੀ ਮੈਂ ਜਿੱਦਾਂ ਨਾ ਦੇਖੋ ਹਾਂ ਜੀ, ਤੁਸੀਂ ਕਿਤੇ ਵੀ ਸਰਚ ਕਰ ਸਕਦੇ ਹੋ ਗੂਗਲ ਤੇ। ਹਾਂਜੀ, ਪੂਰਾ ਜਿੱਦਾਂ ਮਤਲਬ ਕੋਈ ਤੁਹਾਨੂੰ ਇਹਦੇ ਵਿੱਚ ਧੋਖਾ ਨਹੀਂ ਹੋਵੇਗਾ ਤੇ ਮੈਂ ਜ਼ਿਆਦਾ ਨਹੀਂ ਖੋਲ੍ਹਣਾ ਹੈਗਾ। ਜਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵਿਸਥਾਰ ਨਾਲ ਦਿਖਾ ਲਿਆ, ਤੁਹਾਨੂੰ ਕਲਰ ਦਿਖਾ ਰਹੀ, ਛੋਟੀ ਬੂਟੀ ਵਿੱਚ ਇਸ ਤਰ੍ਹਾਂ ਨਾ। ਇਸ ਦਾ ਨੰਬਰ ਹੈਗਾ ਜੀ ਦੋ, ਟੂ ਨੰਬਰ, ਠੀਕ ਹੈ ਜੀ। ਤੇ ਥਰਡ ਨੰਬਰ ਹੈਗਾ ਆ ਮਸਟਰਡ ਕਲਰ, ਮਸਟਰਡ ਕਲਰ। ਹਰੇਕ ਦੇ ਨਾਲ ਜਿੱਦਾਂ ਤੁਹਾਨੂੰ ਇਸ ਤਰ੍ਹਾਂ ਮਾਡਲ ਜਿਹੜੀ ਆ ਉਸਦੀ ਫੋਟੋ ਮਿਲੇਗੀ। ਤੇ ਇਹ ਹੈਗਾ ਜੀ ਥ੍ਰੀ ਨੰਬਰ, ਥ੍ਰੀ ਨੰਬਰ। ਤੇ ਇਸ ਤਰ੍ਹਾਂ ਇਸਦੀ ਗ੍ਰੇਸ ਜਿੱਦਾਂ ਨਾ ਦੇਖੋ ਕਿੰਨਾ ਵਧੀਆ ਹੈ ਨਾ। ਥ੍ਰੀ ਨੰਬਰ ਹੋ ਗਿਆ, ਠੀਕ ਹੈ ਜੀ। ਤੇ ਫੋਰਥ ਨੰਬਰ ਹੈਗਾ ਆ ਮਹਿਰੂਨ ਵੀ ਤੁਸੀਂ ਨਾ ਇਹ ਰੈੱਡ ਆ ਨਾ ਇਹ ਮਹਿਰੂਨ ਆ ਜਿੱਦਾਂ ਨਾ। ਤੇ ਤੁਸੀਂ ਦੇਖੋ ਫੋਰਥ ਕਲਰ ਤੇ ਇਸ ਦਾ ਦੁਪੱਟਾ ਬਹੁਤ ਵਧੀਆ ਟੈਬੀ ਲਾਈਨਿੰਗ ਦਾ ਦੁਪੱਟਾ, ਡਿਜੀਟਲ ਦੁਪੱਟਾ ਹੈ ਜਿੱਦਾਂ। ਮੈਂ ਕੋਸ਼ਿਸ਼ ਕੀਤੀ ਨਾ ਪਲੇਨ ਨਹੀਂ, ਮੈਂ ਕਹਿੰਦੀ ਹਾਂ ਕਿ ਜਿੱਦਾਂ ਸੋਹਣਾ ਤਾਂ ਅਗਰ ਤੁਸੀਂ ਪੈਸੇ ਲਾਣੇ ਆ ਤੇ ਸਾਰਿਆਂ ਦੀ ਕੀਮਤ ਕਿੰਨੀ ਹੈ ਜੀ, ਦੋ ਹਜ਼ਾਰ ਪੱਚੀ ਜਿੱਦਾਂ ਹੈ ਨਾ। ਹਰ ਇੱਕ ਜਿੱਦਾਂ ਸਾਡੇ ਰੇਟ ਲੱਗਾ ਹੁੰਦਾ ਜਿੱਦਾਂ, ਤੇ ਦੇਖ ਸਕਦੇ ਤੁਸੀਂ ਟੂ ਜ਼ੀਰੋ ਟੂ ਫਾਈਵ ਹੈ। ਤੇ ਆਹ ਡਿਜ਼ਾਈਨ ਮੈਂ ਤੁਹਾਨੂੰ ਹੈ ਇੱਕੋ ਚੀਜ਼ ਹੈ ਜਿੱਦਾਂ ਹੈ ਨਾ। ਤੇ ਇਹ ਪੰਜਵਾਂ ਨੰਬਰ ਹੈ ਫਿਫਥ। ਤੇ ਇਸ ਦਾ ਨਾ ਥੋੜ੍ਹਾ ਜਿਹਾ ਪ੍ਰਿੰਟ ਦੇਖੋ ਨਾ, ਹਾਂਜੀ, ਇਹ ਹੈ ਨਾ ਥੋੜ੍ਹਾ ਜਿਹਾ।